ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਭੈਣ ਭਰਾਵਾਂ ਦਾ Karan Dairy Farm 'ਚ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਸ਼ਹਿਰ ਅੰਮ੍ਰਿਤਸਰ ਬੱਲਾ ਮੰਡੀ ਕਮਲ ਵੀਰ ਹੋਣਾ ਕੋਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਕਰਨ ਵੀਰ।
ਹੋਰ ਸੁਣਾ ਵੀਰੇ, ਠੀਕ ਠਾਕ?
ਕਿਰਪਾ ਬਾਬਾ ਦੀਪ ਸਿੰਘ ਦੀ ਵੀਰ ਜੀ, ਕਿਰਪਾ ਜੀ।
ਕਿਰਪਾ ਚਾਹੀਦੀ ਵੀਰੇ।
ਹਾਂਜੀ ਹਾਂਜੀ।
ਹੋਰ ਕਿੰਨੇ ਪਸ਼ੂ ਫਿਰ ਵੀਰੇ ਅੱਜ?
ਪਸ਼ੂ ਆਪਣੇ ਕੋਲ ਵੀਰ ਜੀ 16 17 ਸੀ ਤੇ ਵਿੱਚੋਂ ਹੁਣ ਦੋ ਤਿੰਨ ਵੇਚੀਆਂ ਅੱਜ ਵੀ।
ਠੀਕ ਆ ਜੀ।
ਹਾਂਜੀ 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 ਹਾਂਜੀ।
ਅੱਛਾ ਜੀ, ਦੋ ਤਿੰਨ ਵੇਗੀਆਂ। ਚਲੋ ਵਧੀਆ ਵਧੀਆ ਜੀ। ਹੋਰ ਸੁਣਾਓ ਵੀਰੇ, ਠੀਕ ਠਾਕ ਆ ਵੀਰੇ?
ਬਸ ਵਧੀਆ, ਕਿਰਪਾ ਬਾਬਾ ਦੀਪ ਸਿੰਘ ਦੀ।
ਫਿਰ ਝੋਟੀ ਕਿੱਦਾਂ ਨੀਲੀ ਦੀ?
ਝੋਟੀ ਨੀਲੀ ਦੀ ਬੜੇ 17 18 ਕਿਲੋ ਵਾਲੀ, 17 18 ਕਿਲੋ ਵਾਲੀ ਝੋਟੀ ਆ।
ਫੁੱਲ ਵੱਡੀ ਵੀਰੇ ਝੋਟੀ ਆ। ਗੱਬਣ ਜੇ ਗੱਬਣ
ਗੱਬਣ ਆ, ਹਜੇ ਤੇ 10 ਦਿਨ ਲੈਂਦੀ, ਪਰ ਦੱਸੂਗੀ ਮੈਂ ਅੱਜ ਹੈਗੀ ਮੇਲਾ ਬਣੂ ਅੱਗੇ।
ਮੇਲਾ ਬੰਨੂ ਇੱਕ ਰੀ ਨਾ।
ਸਹੀ ਗੱਲ ਆ, ਬੜੀ ਵੱਡੀ ਝੋਟੀ ਆ, ਦਿਨ 10 ਲੈਂਦੀ ਹੈ।
ਚੰਗੀ ਝੋਟੀ ਵੀਰੇ, ਫੁੱਲ ਕੱਦ ਵਜਨ ਵਾਲੀ ਝੋਟੀ ਆ।
ਸਿੰਗੀ ਸੰਗੀ ਵਿਖਾਓ, ਬਹੁਤ ਜ਼ਿਆਦਾ ਚੰਗੀ।
ਸਹੀ ਗੱਲ ਆ ਵੀਰੇ। ਬਾਕੀ ਵੀਰ ਜੀ ਪਸ਼ੂ ਜ਼ਿਆਦਾ ਵਾ, ਤੋੜ ਕੇ ਨਹੀਂ ਹਨਾ ਬਣਾ ਸਕਦੇ।
ਹਾਂ, ਤੋਰ ਕੇ ਨਹੀਂ ਸਕਦੇ ਨਾ।
ਹਾਂਜੀ ਵੇਖੋ ਵੀਰੇ, ਬਾਕੀ ਇੱਥੇ ਆਓ ਆਪਣੀ ਤਸੱਲੀ ਕਰੋ। ਫੁੱਲ ਜਿਹੜੇ ਸਾਰੇ ਅੱਖਰ ਆ ਕਰਮਾਂ ਵਾਲੀ ਦੇ।
ਹਾਂਜੀ, ਮੋਰਾ ਝੋਟੀ, ਇਹ ਵੀ ਦੁੱਧ ਥੱਲੇ 12 13 ਕਿਲੋ, ਬੜੀ ਚੰਗੀ ਝੋਟੀ ਆ ਥੱਲੇ ਜ਼ਿਆਦਾ।
ਗਾੜੀ ਆ ਗਈ ਵੀਰੇ ਮੋਹਰਾ ਦੀ। ਅੱਛਾ ਜੀ, ਇਹ ਵੀ ਕਿੱਦਾਂ ਮਤਲਬ ਕਿ ਇਹ ਸੂਈ?
ਇਹ ਝੋਟੀ ਦੇ ਸੂਈ ਤਾਜੀ ਆ ਤੇ ਜ਼ਿਆਦਾ ਚੰਗੀ ਝੋਟੀ, ਚਵਾਈ ਚੂਈ ਰੂਮ ਵਰਗੀ ਪੋਲੀ।
ਠੀਕ ਆ ਜੀ, ਫੁੱਲ ਵੱਡੀ ਝੋਟੀ ਆ ਵੀਰ ਜੀ।
ਹਾਂਜੀ ਹਾਂਜੀ।
ਠੀਕ ਆ ਵੀਰੇ। ਆ ਵੀਰੇ ਗਾੜੀ।
ਇਹ ਨੀਲੀ ਦੀ ਝੋਟੀ।
ਅੱਛਾ ਇਹ ਨੀਲੀ ਝੋਟੀ, ਇਹ ਵੀ ਸੂਈ ਆ।
ਹਾਂਜੀ ਹਾਂਜੀ, ਸੂਈ ਇਹ ਵੀ।
ਠੀਕ ਆ ਜੀ, ਵੇਖੋ ਵੀਰੇ ਵੱਡੀਆਂ ਝੋਟੀਆਂ ਵੀਰ ਕੋਲ।
ਇਹ ਵੀ 11 12 ਕਿਲੋ ਬੋਲਾ ਹੀ ਇਹਦੇ ਥੱਲੇ ਵੀ।
ਠੀਕ ਆ ਜੀ, 11 12 ਕਿਲੋ ਬੋਲਾ ਹੀ ਯਾਰ ਥੱਲੇ ਕਰਮ ਵਾਲੀ ਦੇ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਗਾੜੀ ਇਹ ਵੀ ਸੂਈ ਵੀਰੇ।
ਆਹ ਸਾਹੀਵਾਲ ਵੈੜ ਕੱਲ ਦੀ ਸੂਈ ਹੈ, ਬੜੀ ਚੰਗੀ ਵੱਛੀ ਦਿੱਤੀ ਆ, ਬੜੀ ਚੰਗੀ ਹੈ।
ਵੇਖੋ ਵੀਰੇ ਬਰੀਡ ਬਰੂਡ ਕਿੰਨੀ ਵੈੜ ਤੇ। ਬਾਕੀ ਥਣ ਥੁਣ ਬੜਾ ਵਧੀਆ ਲੱਗਾ ਨਾ ਜੀ।
ਆਹ ਇੱਕ ਝੋਟੀ ਹੋਰ
ਹਾਂਜੀ
ਦੀ ਕੱਟੀ
ਠੀਕ ਆ ਜੀ। ਆਹ ਦੋਂਦੀ ਕੱਟੀ ਵੀਰੇ, ਵੇਖੋ ਵੀਰੇ ਕੱਟੀ ਫੁੱਲ ਵੱਡੀ ਕੱਟੀ ਆ।
ਦੋਂਦੀ ਦੋਂਦੀ ਵੀ।
ਥੱਲੇ ਕਰਮ ਵਾਲੇ ਕੀ ਰੰਗ ਭਾਗ ਲਾਏ। ਇਹ ਵੀਰੇ ਸੂਈ ਆ ਨਾ?
ਸੂਈਆਂ ਸੂਈਆਂ ਵੀ ਜੀ, ਜ਼ਿਆਦਾ ਚੰਗੀਆਂ ਆ ਚਾਬੀ।
ਠੀਕ ਆ ਜੀ। ਕੰਦਰ ਫੋਨ ਲੈ ਆ ਵੀਰੇ। ਗਾੜੀ ਆ ਗਈ ਵੈਰ।
ਵੈੜ ਵੀ ਜੀ ਆ ਕਬੂਤਰੀ ਦਾ ਬੱਚਾ ਹੀ ਆ, ਬਹੁਤੀ ਚੰਗੀ ਵੈੜ ਆ।
ਠੀਕ ਆ ਜੀ, ਠੀਕ ਆ ਵੀਰੇ, ਠੀਕ
ਤੇ ਉਹ ਇਧਰ ਆ, ਕਰੋ ਦਰਸ਼ਨ ਇਹਦੇ, ਵੇਖੋ।
ਠੀਕ ਆ ਵੀਰੇ। ਇਹ ਸੂਈ ਆ ਵੀਰੇ।
ਸੂਈ ਸੂਈ ਵੈੜ।
ਵੇਖੋ ਵੀਰੇ ਫੁੱਲ ਵੱਡੀ ਵੈੜ ਆ ਇਹ ਵੀ ਕਰਮ ਵਾਲੀ, ਚੰਗੀ ਬਰੀਡ ਦੇ ਅੱਜ ਵੀਰ ਉਹਨਾਂ ਕੋਲ ਪਸ਼ੂ।
ਹਾਂਜੀ ਹਾਂਜੀ, ਚੰਗੀ ਆ ਵੀ, ਸੂਈ ਆ ਵੀ 20 22 ਕਿਲੋ ਵਾਲੀ ਵੈੜ ਆ ਵੀ, 20 ਇਹ ਵੀ ਸੂਈ ਵੈੜ ਬੜੀ ਚੰਗੀ,
ਇਹ ਵੀ ਗਾੜੀ ਵੀਰੇ, ਇਹ ਵੀ ਸੂਈ। ਚੰਗੇ ਰਿਕਾਰਡ ਵਾਲੇ ਪਸ਼ੂ ਆ ਵੀਰ ਉਹਨਾਂ ਕੋਲ।
ਬੜੀ ਚੰਗੀ ਵੈੜ,
ਵੀਰ ਜੀ ਆ ਕਰਿਓ ਐਨ ਚੋਟ। ਅੱਛਾ ਇਹ ਦੋਵੇਂ ਸੂਈਆਂ ਹਨਾ।
ਦੋਵੇਂ ਸੂਈਆਂ।
ਹਾਂ ਵੇਖੋ ਵੀਰੇ ਝੋਟ ਗਾਵਾਂ ਜਿਹੜੀਆਂ ਵੀਰ ਉਹਨਾਂ ਕੋਲ। ਗਾੜੀ ਵੀਰੇ
ਆ ਵੀ ਵੈੜ ਬਹੁਤੀ ਚੰਗੀ ਹੈ।
ਇਹ ਵੀ ਵੀਰੇ ਸੂਈ।
ਹਾਂਜੀ ਹਾਂਜੀ।
ਐ ਮੈਂ ਕਹਿੰਦਾ ਟੋਪ ਕੁਆਲਿਟੀ ਦੇ ਪਸ਼ੂ ਆ।
ਮੈਂ ਕਹਿੰਦਾ ਵੀ ਦੱਸਣ ਕੈਮਰਾ ਦੱਸਣ ਡਿਆ ਹੋਣਾ ਵਾ, ਸਾਨੂੰ ਬੋਲਣ ਦੀ ਲੋੜ ਨਹੀਂ।
ਕੈਮਰਾ ਦੱਸਣ ਡਿਆ, ਬੋਲਣ ਦੀ ਲੋੜ ਨਹੀਂ ਅੱਜ।
ਆਹ ਝੁੰਗੀ ਵੱਛੀ ਕਿਤੇ ਬੁਲਬੁਲ ਦਾ ਬੱਚਾ ਹੀ ਆ, ਬਹੁਤੀ ਚੰਗੀ ਆ।
ਵੇਖੋ ਵੀਰੇ ਕਰਮ ਵਾਲੀ ਟਾਪੀ ਡਾਈ ਫੈਂਡੀ।
ਹੈ ਦੁੱਧ ਵਾਲੀ, ਠੋਸ ਦੁੱਧ ਵਾਲੀ ਆ।
ਸਹੀ ਗੱਲ ਆ ਵੀਰੇ। ਇਹ ਫਿਰ ਦੁੱਧ ਵਾਲੀ ਵੀਰੇ, ਸਿਆਣੇ ਸੱਚ ਹੀ ਆਂਦੇ ਝੁੰਗੀ ਬਾਰਡਰੋਂ ਪਾਰ ਵੀ ਚੁੱਕਦੀ ਆ, ਇਹਦੇ ਸੌਦਾ ਕਰ ਲਓ।
ਹਾਂ ਹਾਂ, ਸੌਦਾ ਕਰ ਲਓ, ਸਹੀ ਗੱਲ ਆ।
ਗਾੜੀ ਆ ਗਈ ਸਾਹੀਵਾਲ, ਗੇਰ ਆ ਗਈ ਗੇਰ।
ਸਾਹੀਵਾਲ ਗਿਰ ਬਹੁਤੀ ਚੰਗੀ। ਹਾਂ, ਹਰ ਇੱਕ ਵੈਰਾਈਟੀ ਮਿਲੂਗੀ।
ਅੱਜ ਵੈਰਾਈਟੀਆਂ ਸਾਰੀਆਂ ਹੀ ਆ।
ਇਹਦਾ ਬੂਥੀ ਪਾਥੀ ਵਿਖਾਇਓ, ਪਿਓਰ ਗੇੜਿਆ।
ਠੀਕ ਆ ਜੀ, ਸਹੀ ਗੱਲ ਆ ਵੀਰੇ।
ਚਲੋ ਪੱਠੇ ਤੁਹਾਨੂੰ।
ਕੋਈ ਗੱਲ ਨਹੀਂ, ਖਾਣਾ ਦੋ ਖਾਣਾ ਦੋ ਕਰਮ ਵਾਲੀ ਨੂੰ।
ਹਾਂਜੀ ਹਾਂਜੀ।
ਇਹ ਵੀ ਵੀਰੇ ਗਾੜੀ ਆ ਗਈ ਸਾਹੀਵਾਲ ਹਨਾ।
ਇਹ ਵੀ ਸਾਹੀਵਾਲ ਬਰਫੀ ਆ, ਬਰਫੀ ਆ ਵੇਖੋ।
ਚੰਗੇ ਬ੍ਰਾਂਡ ਲਿਆਂਦੇ ਅੱਜ ਬ੍ਰਾਂਡ।
ਠੀਕ ਹੈ ਵੀਰੇ, ਇਹ ਵੀ ਗੱਭਣ ਆ ਗਾੜੀ ਆ ਗਿਆ ਮਾਲੀ।
ਆ ਬੱਚਾ ਇੱਕ ਕਟਾ ਮਾਲੀ ਕਟਾ ਬਹੁਤ ਚੰਗਾ ਖੀਰਾ ਵਾ, ਬਹੁਤ ਹੀ ਹੀਰਾ ਕਟਾ।
ਠੀਕ ਹੈ ਵੀਰੇ, ਠੀਕ ਹੈ,
ਇੱਕ ਕੰਜ ਵੱਛੀ ਉਹ ਵੀ ਕਿਸੇ ਨੇ ਲੈਣੀ ਹੋਵੇ ਤਾਂ ਦੱਸ ਦਿਓ।
ਠੀਕ ਹੈ ਜੀ।
ਹਾਂਜੀ ਹਾਂਜੀ।
ਵੇਖੋ ਵੀਰੇ, ਆਹ ਪਸ਼ੂ ਆ ਵੀਰ ਹੋਣਾ ਕੋਲ, ਇੱਥੇ ਆਓ ਆਪਣੀ ਤਸੱਲੀ ਕਰਕੇ ਖੜੋ, ਹਨਾ ਜੀ। ਬਾਕੀ ਵੀਰ ਹੋਣਾ ਕੋਲ ਇੱਕ ਕੰਜ ਵਛੀ, ਉਹਦੀ ਵੀਡੀਓ ਲਾ ਦਾਂਗੇ, ਇੱਥੇ ਆਓ ਆਪਣੀ ਤਸੱਲੀ ਕਰਕੇ ਖੜੋ।
ਕੀ ਗੱਲ ਆ? ਕੁਝ ਨਹੀਂ ਤਾਂ ਕਰਕੇ।
ਬਾਕੀ ਵੀਰ ਜੀ ਆਪਣਾ ਐਡਰੈਸ ਬੋਲ ਦਿਓ ਜੀ।
ਐਡਰੈਸ ਵੀਰ ਜੀ, ਮੇਰਾ ਪਿੰਡ ਵੈਸੇ ਭਗਵਾਨਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਹਾਂਜੀ,
ਨਾਮ ਮੇਰਾ ਕਮਲਜੀਤ ਸਿੰਘ ਆ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।